ਭਰਾ ਭਰਾ ਨਾਲ ਵੇਲਾ ਵੀ ਕਦੇ ਕਹਿੰਦੇ ਮਾੜਾ ਕਰ ਨਹੀਂ ਸਕਦਾ, ਇਹ ਵੀ ਇੱਕ ਮਿਸਾਲ ਏ। ਆ ਨਾਲ ਆਪਣੇ ਪਿੰਡ ਏ, ਉੱਥੇ ਇੱਕ ਮੁੰਡਾ ਪੂਰਾ ਹੋ ਗਿਆ ਹੁਣ। ਉਹਨਾਂ ਨੇ ਕੀ ਕੀਤਾ, ਕਹਿੰਦੇ ਵੀ ਬੜੀ ਸ਼ਰਾਬ ਪੀਵੇ ਕਰੇ, ਵੀ ਗੱਲਾਂ ਹੀ ਛੱਡ ਦੇ, ਬੇੜਾ ਹੀ ਗਰਕ ਹੋਣ ਵਾਲਾ ਕੰਮ ਏ। ਉਹ ਹਿਸਾਬ ਨਾਲ ਆ ਵੀ ਕਹਿੰਦੇ ਵੀ ਅਲੱਗ, ਰਿਸ਼ਤੇਦਾਰ ਕਹਿੰਦੇ ਅਲੱਗ ਕਰ ਦਿਓ, ਅਲੱਗ ਕਰਤਾ, ਕੋਈ ਫਰਕ ਨਹੀਂ। ਠੀਕ ਹੈ, ਘਰ 'ਚ ਵੰਡੀਆਂ ਪੈ ਗਈਆਂ, ਸਾਰਾ ਕੁਝ ਹੋ ਗਿਆ, ਉਹਦਾ ਕੋਈ ਫਰਕ ਨਹੀਂ ਪਿਆ। ਉਹ ਹਿਸਾਬ ਨਾਲ ਆ ਵੀ ਹੁਣ ਉਹਦੇ ਤੇ ਘੱਟੋ ਘੱਟ ਅੱਠ ਨੌਂ ਲੱਖ ਰੁਪਈਆ ਲੱਗਾ ਤੇ ਉਹ ਵੱਡੇ ਭਰਾ ਨੇ ਆਪਣੀ ਜੇਬ 'ਚੋਂ ਲਾਇਆ, ਕਿਸੇ ਨੂੰ ਸੁੱਘ ਨਹੀਂ ਪੈਣ ਦਿੱਤੀ, ਨਾਲੇ ਘਰੋਂ ਅਲੱਗ-ਅਲੱਗ ਨੇ। ਲੱਗੀ ਸਮਝ? ਤੇ ਉਹ ਪੂਰਾ ਹੋ ਗਿਆ। ਤੇ ਉਹ ਹਿਸਾਬ ਲਾ ਲਾ ਉਹ ਤੇ ਪੂਰਾ ਹੋ ਗਿਆ, ਤੇ ਜਿਹੜਾ ਵੱਡਾ ਹੈ, ਉਹ ਹਿਸਾਬ ਲਾ ਲਾ ਵੀ ਉਹਨੂੰ ਪਤਾ ਨਹੀਂ ਵੀ ਕੀ ਰੱਬ ਨੇ ਕੀ ਹੋਇਆ ਕੀ ਨਹੀਂ, ਉਹਨੂੰ ਦੌਰੇ ਹੀ ਪਈ ਜਾਂਦੇ ਨੇ ਉਦਣ ਦੇ। ਲੱਗੀ ਸਮਝ? ਜਦੋਂ ਨਾਲ ਇਕੱਠੇ ਰਹੇ ਹੋਈਏ, ਪਲੇ ਪੋਸੇ ਹੋਈਏ, ਦੁੱਖ ਤੇ ਫਿਰ ਹੁੰਦਾ ਹੈ ਨਾ, ਜਦੋਂ ਭਰਾ ਨਾਲੋਂ ਤੁਰ ਜਾਏ। ਪਰ ਉਹਨੂੰ ਵੀ ਯਾਰ ਉਹਨੇ ਬੜਾ ਸਮਝਾਇਆ, ਉਹਨੇ ਰਾਖੀਆਂ ਰੱਖੀਆਂ, ਉਹਦੇ ਮਗਰ ਜਾਣਾ ਕਰਨਾ, ਪਰ ਉਹਨੇ ਇੱਕ ਨਹੀਂ ਉਹਦੀ ਸੁਣੀ ਹੈਗੀ। ਉਹ ਵਿਚਾਰਾ ਬੜਾ ਵੇਲੇ ਨੂੰ ਪਛਤਾਣ ਡਿਆ ਹੁਣ।